ਗਿਆਨੀ pinderpalsingh ਦੀ ਮਾਤਾ ਦਾ ਗਿੱਲ ਰੋਡ ਦਾਣਾ ਮੰਡੀ ਵਿਖੇ ਸ਼ਮਸ਼ਾਨ ਘਾਟ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਬੀਤੇ ਦਿਨੀ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਉੱਘੇ ਕਥਾਵਾਚਕ ਭਾਈ pinderpalsingh ਦੇ ਮਾਤਾ ਦਾ ਅੰਤਿਮ ਸੰਸਕਾਰ ਗਿੱਲ ਰੋਡ ਸਥਿਤ ਦਾਣਾ ਮੰਡੀ ਵਾਲੇ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਉਹ ਬੀਤੇ ਦਿਨੀ ਅਚਾਨਕ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣ ਲਈ ਕਈ ਰਾਜਨੀਤਿਕ, ਸਮਾਜਿਕ, ਕਈ ਧਾਰਮਿਕ ਆਗੂ ਸ਼ਾਮਲ ਹੋਏ। ਉਹਨਾਂ ਨੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕੀਤਾ। ਭਾਈ pinderpalsingh ਨੇ ਦੱਸਿਆ ਕਿ ਤੇਰਾਂ ਫਰਵਰੀ ਨੂੰ ਗੁਰਦੁਆਰਾ ਗੁਰੂ ਗਿਆਨ ਵਿਹਾਰ ਜਵੱਦੀ ਵਿਖੇ ਅੰਤਿਮ ਅਰਦਾਸ ਕੀਤੀ ਜਾਵੇਗੀ।
ਅਸਲ 'ਚ ਮੇਰੇ ਮਾਤਾ ਬਲਵੀਰ ਕੌਰ ਜੀ ਕੱਲ ਵਾਹਿਗੁਰੂ ਜੀ ਦੇ ਹੁਕਮ ਵਿੱਚ ਅਕਾਲ ਚਲਾਣਾ ਕਰ ਗਏ। ਉਹ ਭਜਨ ਬੰਦਗੀ ਵਾਲੀ ਰੂਹ ਸਨ। ਕੱਲ ਮੇਰੇ ਘਰੋਂ ਮੇਰੀ ਵਾਈਫ ਘਰ ਸੀ ਇਕੱਲੀ, ਉਹਨਾਂ ਨੇ ਜਾਣ ਤੋਂ ਪਹਿਲਾਂ ਕਿਹਾ ਵੀ ਮੈਂ ਜਾ ਰਹੀ ਹਾਂ, ਆ ਆਪਣੀਆਂ ਚਾਬੀਆਂ, ਆਹ ਆਪਣੇ ਕੱਪੜੇ। ਇੰਨੀ ਗੱਲ ਕਹਿ ਕੇ ਜਲ ਦਾ ਘੁੱਟ ਪੀ ਕੇ ਉਹ ਅਕਾਲ ਚਲਾਣਾ ਕਰ ਗਏ। ਅਸੀਂ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ, ਉਹਦਾ ਭਾਣਾ ਹੈ, ਜੋ ਆਇਆ ਉਹਨੇ ਜਾਣਾ ਹੀ ਹੈ। ਅਸੀਂ ਕਿਉਂ ਲੱਗਾ ਹੈ, ਅੱਜ ਮਾਂ ਗਈ, ਕੱਲ ਨੂੰ ਅਸੀਂ ਜਾਣੇ ਆ, ਪਰ ਜਿਹੜਾ ਭੇਜਣ ਵਾਲਾ ਹੈ ਤੇ ਬੁਲਾਉਣ ਵਾਲਾ ਹੈ ਨਾ, ਉਹਦਾ ਸ਼ੁਕਰਾਨਾ ਕਰੀਏ। ਤੇ ਮੈਂ ਸਮੂਹ ਸੰਗਤ ਦਾ, ਇਸ ਸ਼ਹਿਰ ਦੀ ਸੱਚੀ ਲੋ ਬਾਹਰੋਂ ਸਾਰੀ ਸੰਗਤ ਦਾ ਧੰਨਵਾਦੀ ਹਾਂ। ਮੈਂ ਤਾਂ ਕਿਸੇ ਦੁੱਖ ਸੁੱਖ 'ਚ ਪਹੁੰਚ ਵੀ ਨਹੀਂ ਸਕਦਾ, ਪਰ ਇਹ ਸੰਗਤ ਮੈਨੂੰ ਅਸੀਸਾਂ ਦੇਣ ਆਈ ਹੈ। ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ। ਤੇ ਤੇਰਾਂ ਤਰੀਕ ਨੂੰ ਭੋਗ ਹੈ ਬਾਰਾਂ ਤੋਂ ਦੋ, ਤੇ ਆਪਣਾ ਬੁੱਧਵਾਰ ਸੱਤ ਤਰੀਕ, ਸੱਤ ਫਰਵਰੀ ਨੂੰ ਮਾਤਾ ਜੀ ਅੰਗੀਠਾ ਚੋਣਾ, ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਜਵੱਦੀ ਕਲਾਂ। ਆਪ ਜੀ ਜ਼ਰੂਰ ਆਇਓ। ਨਹੀਂ, ਠੀਕ ਸਨ, ਥੋੜੇ ਬਹੁਤੇ ਢਿੱਲੇ ਸਨ, ਉਹ ਠੀਕ ਸਨ।
Bureau report, Daily Public News.